ਪੰਜਾਬ ਨੂੰ ਪੰਜਾਬੀਆਂ ਨੂੰ ਖੜਾ ਕਰੇ ਸਾਰੇ ਨੂੰ ਹੁੰਦਾ ਸਾਰੇ ਚਲੋ ਮੇਰੇ ਥੋੜਾ ਇਧਰ ਹੋ ਜਾ ਸਭ ਤੋਂ ਵੱਡਾ ਹੈ ਮਜੂਦਾ ਸਰਕਾਰ ਸੂਬਾ ਸਰਕਾਰ ਕਿਉਂਕਿ ਇੱਕ ਫੈਡਰਲ ਸਿਸਟਮ ਸਰਕਾਰਾਂ ਦਾ ਜਿਹੜਾ ਹੁੰਦਾ ਹੈ ਕਿ ਕੇਂਦਰ ਸਰਕਾਰ ਨੂੰ ਸੂਬਾ ਸਰਕਾਰ ਜਿਹੜੇ ਵੀ ਜ਼ਰੂਰਤਮੰਦ ਲੋਕਾਂ ਦੇ ਘਰ ਘਰਾਂ ਦੀ ਰਿਪੋਰਟ ਭੇਜੇਗੀ ਔਨਲਾਈਨ ਘਰਾਂ ਦੇ ਜਿਵੇਂ ਪਿੰਡ-ਪਿੰਡ ਜਾ ਕੇ ਪੰਚਾਇਤ ਸੈਕਟਰੀ ਆ ਉੱਥੇ ਦੇ ਸਰਪੰਚ ਨੇ ਉਹ ਔਨਲਾਈਨ ਅਪਲਾਈ ਕਰਦੇ ਨੇ ਪ੍ਰਧਾਨ ਮੰਤਰੀ ਵਾਸ ਯੋਜਨਾ ਤਹਿਤ ਜਿਨ੍ਹਾਂ ਨੇ ਅਪਲਾਈ ਹੋ ਗਏ ਤਾਂ ਉਹਨਾਂ ਨੂੰ ਕੇਂਦਰ ਵੱਲੋਂ 100% ਹੈ ਜਿਹੜਾ ਉਹਨਾਂ ਦਾ ਘਰ ਬਣਾ ਕੇ ਦਿੱਤਾ ਜਾਏਗਾ ਪਰ ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ ਹੈ ਜਿਹੜੇ ਉਰਦੇ ਅਧਿਕਾਰੀ ਨੇ ਜਾਂ ਜਿਹੜੇ ਮੌਜੂਦਾ ਸਰਕਾਰ ਦੇ ਨਮਾਇੰਦੇ ਨੇ ਉਹ ਜ਼ਰੂਰਤਮੰਦਾਂ ਨੂੰ ਛੱਡ ਕੇ ਆਪਣੇ ਲੋਕਾਂ ਦੇ ਜਿਹੜੇ ਹੈ ਨੇ ਉਹ ਘਰ ਨੇ ਆ ਜੋ ਜੋ ਵੀ ਕੇਂਦਰ ਦੀਆਂ ਯੋਜਨਾਵਾਂ ਨੇ ਉਹਨਾਂ ਨੂੰ ਲਾਭ ਦਿੰਦੇ ਨੇ ਇਸੇ ਕਰਕੇ ਭਾਰਤੀ ਜਨਤਾ ਪਾਰਟੀ ਨੇ ਪਿੰਡ ਪਿੰਡ ਜਾ ਕੇ ਕੈਂਪ ਸ਼ੁਰੂ ਕੀਤੇ ਸੀ ਭਾਜਪਾ ਦੇ ਸੇਵਾਦਾਰ ਤੁਹਾਡੇ ਦੁਆਰ ਸਾਡਾ ਮਕਸਦ ਇਹੀ ਸੀ ਕਿ ਜ਼ਰੂਰਤਮੰਦ ਜਿਹੜੇ ਭੈਣ ਭਰਾਣੇ ਸਾਡੇ ਹਲਕਾ ਘਨੌਰ ਦੇ ਉਹਨਾਂ ਨੂੰ ਕੇਂਦਰ ਸਰਕਾਰ ਦੀ ਜਿਹੜੀ ਯੋਜਨਾਵਾਂ ਨੇ ਉਹਨਾਂ ਦਾ ਲਾਭ ਮਿਲ ਸਕੇ ਪਰ ਪੰਜਾਬ ਸਰਕਾਰ ਨੇ ਉਹ ਵੀ ਸਾਡੇ ਕੈਂਪ ਬੰਦ ਕਰਾ ਦਿੱਤਾ ਐਸਾ ਕਿ ਪਿਛਲੇ ਦਿਨੀ ਜਿਹੜੀ ਕੁਦਰਤ ਦੀ ਮਾਰ ਪੰਜਾਬ ਤੇ ਪਈ ਹੈ ਮੈਂ ਆਪੇ ਰਾਵੀ ਦੇ ਕਿਨਾਰੇ ਰਹਿਣਾ ਹਾੜਾਂ ਨੇ ਜਿੰਨਾ ਨੁਕਸਾਨ ਇਸ ਵਾਰੀ ਕੀਤਾ ਹੈ ਮੇਰੀ ਹੋਛਾ ਨਾ ਨੁਕਸਾਨ ਕਦੀ ਆਪਾਂ ਨਹੀਂ ਦੇਖਿਆ ਹਾਰਡ ਪਹਿਲਾਂ ਵੀ ਆਏ ਨੇ ਔਰ ਇਹ ਕੱਲਾ ਮੈਂ ਕਨੌਰ ਚ ਨਹੀਂ ਮੈਂ ਪੂਰੇ ਪੰਜਾਬ ਦੇ ਅੰਦਰ ਉਹਨਾਂ ਸਾਰੇ ਪਿੰਡਾਂ ਤੱਕ ਜਾਣ ਦੀ ਕੋਸ਼ਿਸ਼ ਕਰ ਰਿਹਾ ਜਿੱਥੇ ਹਾਰਡ ਦੀ ਮਾਰ ਪਈ ਹੈ ਔਰ ਇਸ ਦੁੱਖ ਦੀ ਘੜੀ ਚ ਪੂਰਾ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਕਟਰ ਹਰ ਉਸ ਪੰਜਾਬੀ ਨਾਲ ਖੜਾ ਹੈ ਚਾਹੇ ਉਹ ਖੇਤ ਮਜ਼ਦੂਰ ਹੋਵੇ ਚਾਹੇ ਕਿਸਾਨ ਹੋਵੇ ਚਾਹੇ ਗਰੀਬ ਹੋਏ ਜਾਂ ਘਰ ਜਿੱਦਾ ਟੱਠਿਆ ਔਰ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਜਿੱਥੇ ਉਹਨਾਂ ਦੀ ਜੋ ਮਦਦ ਬੀਜੇਪੀ ਕਰ ਸਕਦੀ ਆਪਣੇ ਤੌਰ ਤੇ ਉਹ ਕਰਨ ਦਾ ਪ੍ਰਯਾਸ ਕਰ ਰਹੀ ਹੈ ਇਹਦੇ ਨਾਲ ਨਾਲ ਕਿਸਾਨ ਮਜ਼ਦੂਰ ਔਰ ਜਿਨ੍ਹਾਂ ਦੇ ਘਰ ਟੱਠੇ ਨੇ ਉਹਨਾਂ ਸਭ ਨੂੰ ਜਿਹੜੀ ਸਭ ਉਹਨਾਂ ਦੀ ਲੋੜਿੰਦੀ ਸਹਾਇਤਾ ਉਹ ਪ੍ਰਾਪਤ ਹੋਏ ਔਰ ਉਦੇ ਅੰਦਰ ਬੀਜੇਪੀ ਇੱਕ ਸਹਾਇਕ ਦੀ ਭੂਮਿਕਾ ਅਦਾ ਕਰੇ ਮੇਰਾ ਮੰਨਣਾ ਹੈ ਕਿ ਇਸ ਵੇਲੇ ਰਾਜਨੀਤੀ ਦਾ ਨਹੀਂ ਸੇਵਾ ਦਾ ਮੌਕਾ ਹੈ ਰਾਜਨੀਤੀ ਦੀ ਕਈ ਮਿਆਰ ਹੁੰਦੇ ਨੇ ਲੇਕਿਨ ਮੌਜੂਦਾ ਸਰਕਾਰ ਆਪਤਾ ਦੇ ਅੰਦਰ ਵੀ ਸਿਆਣਪ ਨਹੀਂ ਵਰਤਦੀ ਉਹ ਹਰ ਗੱਲ ਦੇ ਅੰਦਰ ਭ੍ਰਮ ਝੂਠ ਫਿਲਾ ਕੇ ਹੁਣ ਵਸੀ ਪਈ ਹੈ ਨਾ ਨਾ ਝੂਠ ਬੋਲਦੀ 12000 ਕਰੋੜ ਰੁਪਿਆ ਡਿਜਾਸਟਰ ਫੰਡ ਦਾ ਪਿਛਲੇ ਸਾਲਾਂ ਦਾ ਇਹਨਾਂ ਕੋਲ ਇਕੱਠਾ ਅਚਾ ਉਹ ਅੱਜ ਨਹੀਂ ਖਰਚਨਾ ਤੇ ਕੋਤੋਂ ਖਰਚਣਾ ਔਰ ਉਹਦੇ ਵਿੱਚ ਸਾਫ ਸਾਫ ਲਿਖਿਆ ਹੈ ਛੂਟ ਬੋਲਦੇ ਨੇ ਕਿ ਉਹਦੇ ਵਿੱਚ ਜੇ ਹੋ ਮੰਨੋ ਕਿਸੇ ਕਲਾਸ ਚ ਘੱਟ ਪੈਸੇ ਨੇ ਉਹਦੀ ਗੱਲ ਹੋ ਸਕਦੀ ਹੈ ਚਰਚਾ ਹੋ ਸਕਦੀ ਹੈ ਛੂਟ ਲਈ ਜਾ ਸਕਦੀ ਹੈ ਲੇਕਿਨ ਉੱਥੇ ਲਿਖਿਆ ਹੈ ਕਿ ਅਗਰ ਕੇਦਾ ਜੀ ਮਰਦਾ 4 ਲੱਖ ਰੁਪਏ ਦੇਣਾ ਔਰ ਪਾਵਰ ਡੀਸੀ ਨੂੰ ਹੈ ਅਗਰ ਕੋਈ ਗਾਈ ਮਰੀਏ ਤੇ ਇੰਨੇ ਪੈਸੇ ਮੱਝ ਮਰੀਏ ਤੇ ਇੰਨੇ ਪੈਸੇ ਇੱਥੋਂ ਤੱਕ ਸਾਰਾ ਉਹਦਾ ਵਿਵਰਣ ਹੈ ਉਹ 12000 ਕਰੋੜ ਦਾ ਭੋਗ ਹੀ ਨਹੀਂ ਫైనాన్స్ ਮਿਨਿਸਟਰ ਕੰਦਾਜੀ ਸਾਡੇ ਕੋਲ ਨਿੱਕਾ ਪੈਸਾ ਨਹੀਂ ਮੁੰਡੀਆਂ ਕੰਦਾ ਨਹੀਂ ਪੈਸੇ ਹੈਗੇ ਇਹਨਾਂ ਨੂੰ ਆਪੇ ਨਹੀਂ ਪਤਾ ਕਿ ਪੰਜਾਬ ਦੇ ਨਾਲ ਕੀ ਕਰਨਾ ਹੈ 1600 ਕਰੋੜ ਰੁਪਇਆ ਮੋਦੀ ਸਾਹਿਬ ਨੇ ਇਹ ਸ਼ਬਦ ਪ੍ਰਯੋਗ ਕੀ ਕੀਤਾ ਫੌਰੀ ਰਾਹਤ ਜਿਹੜੇ ਕੰਮ ਡਿਜਾਸਟਰ ਚ ਇਸ ਵੇਲੇ ਵਿਕਾਸ ਦੇ ਚੱਲ ਰਹੇ ਨੇ ਲੋਕਾਂ ਨੂੰ ਜਿਹੜੀਆਂ ਸੁਵਿਧਾ ਦੇਣ ਦੀ ਜ਼ਰੂਰਤ ਹੈ ਉਹਦੇ ਚ ਕੋਈ ਅੜਚਨ ਨਾ ਆਏ ਇਸ ਕਰਕੇ 1600 ਕਰੋੜ ਰੁਪਏ ਅਲਾਟ ਕੀਤਾ ਨਾਲ ਕੀ ਗਿਆ ਪੰਜਾਬ ਸਰਕਾਰ ਨੇ ਅਲਾਟ ਕੀਤਾ ਪੈਸਾ ਕਿ 20000 ਅਗੇ ਮੈਂ ਮੈਂ ਦੱਸ ਰਿਹਾ ਮੈਂ ਆ ਰਿਹਾ ਜੀ ਭਾਜੀ ਉੱਥੇ ਆ ਰਿਹਾ ਤੁਹਾਡੀ ਗੱਲ ਦਾ ਜਵਾਬ ਦਵਾਂਗਾ ਅਗਲਾ ਵੀ ਸਵਾਲ ਹੋਏਗਾ ਉਹਦਾ ਵੀ ਜਵਾਬ ਦਵਾਂਗਾ ਔਰ ਇਹਨਾਂ ਨੇ ਪ੍ਰੈਜੈਂਟੇਸ਼ਨ ਦਿੱਤੀ ਛੀਪ ਫੈਕਟਰੀ ਨਾ ਜਨਾ ਛੀਪ ਫੈਕਟਰੀ ਨੇ ਲਗ ਲਗ ਹੈਡ ਚ ਹਾੜਾਂ ਚ ਹੋਏ ਘਾਟੇ ਦੀ ਜਾਣਕਾਰੀ ਦਿੰਦੇ ਹੋਏ ਟੋਟਲ ਅਮਾਉਂਟ 13000 279 ਕਰੋੜ ਰੁਪਇਆ ਬਣਾਇਆ। ਪਰ ਇਹ ਮੈਂ ਕਿਉਂ ਦੱਸ ਰਿਹਾ ਤੁਹਾਨੂੰ? ਕਿਉਂਕਿ ਮੈਂ ਉਸ ਮੀਟਿੰਗ ਦਾ ਹਿੱਸਾ ਸੀ ਜਿੱਥੇ ਉਹ ਪ੍ਰੈਜੈਂਟੇਸ਼ਨ ਹੋਈ ਹੈ। ਠੀਕ ਹੈ। ਮੰਗ ਵੀ 10000 ਕਰੋੜ ਰਏ ਨੇ। ਅਰੇ ਝੂਠਾ ਹੀ ਬਣਾ ਲੰਦੇ। ਕਹਿ ਰਹੇ ਹੋ ਕਿ ਸਾਨੂੰ ਘਾਟਾ ਪਿਆ 13279 ਕਰੋੜ ਦਾ। ਅਰੇ 13600 ਕਰੋੜ ਰੁਪਇਆ ਤੇ ਤੁਹਾਡੇ ਕੋਲ ਪਿਆ ਹੈ। ਇਹਦੇ باوجود ਵੀ ਮੋਦੀ ਸਾਹਿਬ ਨੇ ਕੀ ਕਿਹਾ ਜਿਹੜੇ 1600 ਕਰੋੜ ਰੁਪਇਆ ਦਿੱਤਾ। ਉਹਨਾਂ ਨੇ ਕਿਹਾ ਫੋਰੀ ਰਾਹਤ ਹੈ। ਕਿਸਾਨਾਂ ਦਾ ਕਿੰਨਾ ਨੁਕਸਾਨ ਹੋਇਆ। ਮਜ਼ਦੂਰ ਦਾ ਕਿੰਨਾ ਨੁਕਸਾਨ ਹੋਇਆ ਘਰ ਡਿੱਗਣ ਦਾ ਕਿੰਨਾ ਨੁਕਸਾਨ ਹੋਇਆ ਸੜਕਾਂ ਦਾ ਕਿੰਨਾ ਨੁਕਸਾਨ ਹੋਇਆ ਸਕੂਲਾਂ ਦਾ ਕਿੰਨਾ ਨੁਕਸਾਨ ਹੋਇਆ ਹੈਲਥ ਦਾ ਕਿੰਨਾ ਨੁਕਸਾਨ ਹੋਇਆ ਪੰਜਾਬ ਦੀ ਟੀਮ ਔਰ ਕੇਂਦਰ ਦੀ ਸਰਵੇ ਟੀਮ ਆਪਸ ਚ ਬੈਠ ਕੇ ਪੂਰੀ ਪ੍ਰੋਜੈਕਟ ਰਿਪੋਰਟ ਬਣਾ ਕੇ ਕਿ ਕਿਸ ਹੱਡ ਹੈਡ ਚ ਕਿੰਨਾ ਕਿੰਨਾ ਪੈਸਾ ਚਾਹੀਦਾ ਹੈ ਕੇਂਦਰ ਨੂੰ ਭੇਜੋ ਕੇਂਦਰ ਜਿਹੜਾ ਪੰਜਾਬ ਨਾਲ ਖੜਾ ਪੂਰੀ ਮਦਦ ਕਰੇਗਾ ਹੋਰ ਦੱਸੋ ਕੀ ਇਹਦੇ ਬਾਅਦ ਕੋਈ ਸਵਾਲ ਬਚਦਾ ਇਹ ਤਾਂ ਇਹਨਾਂ ਨੂੰ ਪੁੱਛੋ ਲੇ ਲਈ 99 ਚ ਸ਼੍ਰੋਮਣੀ ਅਕਾਲੀ ਲਲ ਬੀਜਪੀ ਆ ਗਿਆ ਸਵਾਲ ਆ ਗਿਆ ਮੈਂ ਸਮਝ ਦੋ ਹਾੜਾਂ ਦੇ ਇਹ ਨਹਿਰਾਂ ਦੀ ਸਫਾਈ ਲਈ دریاਵਾਂ ਦੀ ਸਫਾਈ ਲਈ ਇਸ ਸਰਕਾਰ ਨੇ 260 ਕਰੋੜ ਰੁਪਇਆ ਖਰਚਾ ਪਾਇਆ ਇਹ ਮੈਂ ਨਹੀਂ ਕਹਿ ਰਿਹਾ ਮਾਨ ਦਾ ਕਜ਼ਨ ਬ੍ਰਦਰ ਟਵੀਟ ਕਰ ਰਿਹਾ ਔਰ ਉਹ ਕਹਿ ਰਿਹਾ ਹੈ ਕਿ ਉਹ ਇਹਨਾਂ ਦਾ ਜਿਹੜਾ ਮੰਤਰੀ ਹੈ ਉਹਨੂੰ ਪੈਸਾ ਸਫਾਈ ਲਈ ਲਾਇਆ ਨਹੀਂ ਕਾਗਜ਼ਾਂ ਚ ਉਸ ਵਾਈ ਹੋ ਗਈ ਯਾਰ ਇੱਕ ਘਰ ਦੇ ਅੰਦਰ ਹੁਣ ਵੀ ਜਿਹੜਾ ਭਖੜੇ ਦੀ ਨਹਿਰ ਹੈ ਹੁਣ ਤਾਂ ਨੁਕਸਾਨ ਹੋ ਗਿਆ ਜਿੰਨਾ ਹੋ ਗਿਆ ਇਹ ਬੋਰੀਆਂ ਪਰ ਪਰ ਕੇ ਲਾ ਕੇ ਇਹ ਪੈਸਾ ਕਮਾਣ ਦਾ ਸਾਧਨ ਨਹੀਂ ਹੈ ਤੇ ਹੋਰ ਕੀ ਹੈ ਸਲੈਪਾਂ ਲਾਣ ਪੱਕੀਆਂ ਕਿਉਂ ਨਹੀਂ ਲਾਰੇ ਕਰ ਰਹੇ ਨੇ ਯਾਰ ਇਹ ਹਰ ਕੰਮ ਚ ਪੈਸਾ ਲੱਭ ਰਹੇ ਨੇ ਹੁਣ ਵੀ ਨਹੀਂ ਸੁਧਰ ਰਹੇ ਕਿ ਇੰਨਾ ਨੁਕਸਾਨ ਲੋਕਾਂ ਦਾ ਹੋ ਗਿਆ ਦੂਜੀ ਗੱਲ 1300 13600 ਕਰੋੜ ਰੁਪਏ ਪਿਆ ਤੁਸੀਂ ਹੱਡਾਂ ਚ ਵੀ ਪੈਸੇ ਮੰਗੋਗੇ ਕੀ ਸੜਕਾਂ ਦਾ ਇਨਾ ਨੁਕਸਾਨ ਆਇਆ ਉਹ ਨਿਤਨ ਗੜਗੀ ਦੀ ਵੀ ਦਾ ਬਿਆਨ ਵੀ ਆਇਆ ਕਿ ਪੰਜਾਬ ਦੀਆਂ ਜਿੰਨੀਆਂ ਸੜਕਾਂ ਦਾ ਨੁਕਸਾਨ ਆਇਆ ਸਾਨੂੰ ਭੇਜੋ ਹੈਲਥ ਦਾ ਦੂਡ ਸਕੂਲਾਂ ਦਾ ਕਿਸਾਨ ਦਾ ਭੇਜੋਗੇ ਨਾ ਇਹਨਾਂ ਨੇ ਕੀ ਕਰਨਾ ਹੈ ਇਹਨਾਂ ਦੀ ਕੀ ਹਿੱਸੇਦਾਰੀ ਹੈ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਪੰਜਾਬ ਸਟੇਟ ਦਾ ਮੁੱਖ ਮੰਤਰੀ ਇਹ ਸਾਰਾ ਕੁਝ ਉਹਨਾਂ ਨੇ ਭੇਜਣਾ ਹੈ ਇਹਨਾਂ ਕੀ ਕਰਨਾ ਉਹ ਦੱਸ ਦੇ ਸਾਨੂੰ ਹੁਣ ਤਾਂ ਮੈਂ ਲੋਕਾਂ ਕੋਲ ਗਿਆ ਮਿਲ ਕੇ ਆਇਆ ਉਹ ਕਹਿੰਦੇ ਜੀ ਗਲਤੀ ਨਾਲ ਵੀ ਇਹਨਾਂ ਨੂੰ ਪੈਸਾ ਨਾ ਭੇਜੋ ਜੋ ਕੁਝ ਦੇਣਾ ਸਿੱਧਾ ਕਿਸਾਨ ਨੂੰ ਦਿਓ ਮਜ਼ਦੂਰ ਨੂੰ ਦਿਓ ਇੱਥੇ ਵੀ ਜੇ ਤੁਸੀਂ ਦੇਖ ਰਹੇ ਹੋ ਇੱਥੇ ਵੀ ਇਹ ਗੱਲ ਆ ਰਹੀ ਹੈ ਪਿਛਲੀ ਮੀਟਿੰਗ 'ਚ ਵੀ ਇਹ ਗੱਲ ਆਈ ਇਹ ਸਰਕਾਰ ਤੋਂ ਲੋਕਾਂ ਦਾ ਵਿਸ਼ਵਾਸ ਛੱਟ ਗਿਆ ਹੈ ਲੇਕਿਨ ਇਹਦੇ باوجود ਵੀ ਮੈਂ ਸਰਕਾਰ ਨੂੰ ਕਹਿੰਦਾ ਇਹ ਮੈਨੂੰ ਇਹ ਸਾਰੀਆਂ ਗੱਲਾਂ ਕਿਉਂ ਕਰਨੇ ਪਈਆਂ ਇਹ ਰਾਜਨੀਤੀ ਕਰ ਰਹੇ ਨੇ ਨਹੀਂ ਤੇ ਮੇਰਾ ਇਹ ਮੰਨਣਾ ਹੈ ਇਹ ਸੇਵਾ ਦਾ ਟਾਈਮ ਹੈ ਰਾਜਨੀਤੀ ਦਾ ਨਹੀਂ ਪ੍ਰਧਾਨ ਜੀ ਇੱਕ ਸਵਾਲ ਜਿਹੜਾ ਜੀ ਜੇਕਰ ਗੱਲ ਕਰੀ ਜਿਵੇਂ ਪ੍ਰਵਾਸੀਆਂ ਨੂੰ ਜਿਹੜਾ ਹੁਣ ਮਤੇ ਪੱਤੇ ਜਾ ਰਹੇ ਨੇ ਦੇਖੋ ਮੇਰੀ ਇੱਕ ਗੱਲ ਸੁਣੋ ਇਹ ਦੇਸ਼ ਇੱਕ ਹੈ ਇਸ ਦੇਸ਼ ਦੀ ਖੂਬਸੂਰਤੀ ਹੈ ਕਿ ਇਸ ਇਸ ਦੇਸ਼ ਦੇ ਅੰਦਰ ਅਲੱਗ-ਅਲੱਗ ਪੰਥ ਅਲੱਗ-ਅਲੱਗ ਧਰਮਾਂ ਨਾਲ ਜੁੜੇ ਹੋਏ ਲੋਕ ਅਲੱਗ-ਅਲੱਗ ਨਕਾਸਤਾਂ ਦੇ ਲੋਕ ਪੂਰੇ ਦੇਸ਼ 'ਚ ਰਹਿੰਦੇ ਨੇ ਕਿਸੇ ਇੱਕ ਵਿਅਕਤੀ ਦੇ ਮੈਦਾ ਤੇ ਹੁਣਾਂ ਪਰਿਵਾਰ ਦੇ ਪ੍ਰਤੀ ਸੰਵੇਦਨਾ ਜਿਨ੍ਹਾਂ ਨੇ ਆਪਣਾ ਬੱਚਾ ਖੋਇਆ ਲੇਕਿਨ ਕਿਸੇ ਇੱਕ ਵਿਅਕਤੀ ਦੀ ਗਲਤੀ ਦਾ ਪੂਰੇ ਸਮਾਜ ਨੂੰ ਨੁਕਸਾਨ ਨਹੀਂ ਕਰ ਸਕਦੇ ਔਰ ਪੂਰੇ ਸਮਾਜ ਨੂੰ ਜੋੜ ਕੇ ਨਹੀਂ ਰੱਖ ਸਕਦੇ ਇਸ ਮਾਮਲੇ 'ਚ ਸਰਕਾਰ ਨੂੰ ਸੰਜੀਦਗੀ ਦੀ ਖਾਣੀ ਚਾਹੀਦੀ ਹੈ ਇਹਦੇ ਨਾਲ ਪੰਜਾਬੀਆਂ ਦੀ ਸ਼ਬੀ ਪੰਜਾਬੀ ਵੀ ਤਾਂ ਪੂਰੇ ਦੇਸ਼ 'ਚ ਰਹਿੰਦਾ ਹੈ ਪੰਜਾਬੀਆਂ ਦੀ ਸ਼ਬੀ ਤੇ ਵੀ ਫਰਕ ਪੈਂਦਾ ਕਿਸੇ ਇੱਕ ਵਿਅਕਤੀ ਨੇ ਵਰਗ ਨੇ ਗਲਤੀ ਕੀਤੀ ਹੈ ਉਹਦੀ ਸਜ਼ਾ ਪੂਰੇ ਉਹਦੇ ਸਮਾਜ ਨੂੰ ਨਹੀਂ ਮਿਲਣੀ ਚਾਹੀਦੀ ਹਾਂ ਕੋਖ ਜ਼ਰੂਰ ਹੋਣੀ ਚਾਹੀਦੀ ਹੈ ਜਿਹੜੇ ਲੋਕ ਇੱਥੇ ਆ ਰਹੇ ਨੇ ਕਿਸ ਮਕਸਦ ਨਾਲ ਆ ਰਹੇ ਨੇ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਨਾ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਘੱਗਰ ਦੀ ਮਾ ਰਸ਼ਮਨੀ ਜੀ ਘੱਗਰੋਂ ਲੱਗੇ ਕੀ ਅਨਾਉਂਸਮੈਂਟ ਹੈ ਇਸ ਏਰੀਆ ਨੂੰ ਅਸਾਂ ਕੀ ਇੱਥੇ ਮਿਲਿਆ ਇਹਨਾਂ ਨੇ ਕਿਹਾ ਕਿ ਉਹ ਯੂ ਟਾਈਪ ਹੈ ਐਸ ਟਾਈਪ ਹੈ। ਪਰ ਅਸੀਂ ਬਾਟਰ ਰਿਸੋਰਸ Minister ਇਹਨਾਂ ਨੂੰ ਪਹਿਲਾਂ ਮਿਲ ਇਹਨਾਂ ਨੇ ਪਹਿਲਾਂ Minister ਜਿਹੜੇ ਆਏ ਸੀ ਉਹਨਾਂ ਨਾਲ ਵੀ ਗੱਲ ਕੀਤੀ। ਇਸ ਵੇਲੇ BJP ਦੇ 25 Minister ਲੋਕਾਂ ਦਾ ਦੁੱਖ ਸੁਣਨ ਲਈ ਕੇਂਦਰ ਨੇ ਇੱਥੇ ਭੇਜੇ ਹੋਏ ਨੇ। ਔਰ ਪ੍ਰੋਜੈਕਟ ਜਿਹੜਾ ਉਹ ਬਣੇਗਾ ਉਹਦੇ ਤੋਂ ਦੇਖਦੇ ਆਂ ਕਿਸਾਨਾਂ ਦੀ ਮਦਦ ਵੀ ਚਾਹੀਦੀ ਹੈ ਅਗਰ ਉਹਨੂੰ ਸਿੱਧਾ ਵੀ ਕਰਨਾ ਤੇ ਸਾਰੇ ਰਲ ਮਿਲ ਕੇ ਇਹ ਜਿਹੜੀ ਬਾੜ बार-बार ਆਂਦੀ ਹੈ ਇਹਦੇ ਤੋਂ ਜਰਾ ਜੋ ਬਚਾਅ ਕਰ ਸਕਦੇ ਆ ਜੋ ਉਪਰਾਲੇ ਕੇਂਦਰ ਦੇ ਕਰਨ ਬਲੇ ਹੋਣਗੇ ਲੇਕਿਨ ਇਹਦੇ ਅੰਦਰ ਵੀ ਸਟੇਟ ਗਵਰਨਮੈਂਟ ਦੀ ਜ਼ਰੂਰਤ ਪਏਗੀ ਪ੍ਰੋਜੈਕਟ ਬੋਰਡ ਇਹਨਾਂ ਦੀ ਜਾਣੀ ਹੈ ਅਸੀਂ ਤਾਂ ਜੋਰ ਲਗਾ ਰਹੇ ਹਾਂ ਇਹ ਤਾਂ ਪਹਿਲਾਂ ਤੈਅ ਕਰਨ ਕਿ ਇਹ ਕਰਨਾ ਕੀ ਚਾਹੁੰਦੇ ਨੇ ਉਸ ਤੋਂ ਬਾਅਦ ਸਾਡਾ ਕੰਮ ਚਾਲੂ ਹੋਣਾ